ਸਾਬਤ ਪਾਪਾ ਬੁਲਾ ਰਹੇ, ਸਾਬਤ ਪਾਪਾ ਬੁਲਾ ਰਹੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਸੇ ਤਾਂ ਸਤਿ ਸ਼੍ਰੀ ਅਕਾਲ ਦਾ ਟਾਈਮ ਨਹੀਂ ਹੈ, ਵੈਸੇ ਤਾਂ ਨਾਈਟ ਗੁੱਡ ਨਾਈਟ ਦਾ ਟਾਈਮ ਆ।
ਗੁੱਡ ਨਾਈਟ ਦਾ ਟਾਈਮ।
ਅਸੀਂ ਸੌਂਦੇ ਸਾਰੇ ਤੇ ਕਰਦੇ ਕਰਦੇ ਮੈਂ ਪੁੱਛ ਬੈਠੀ ਇਹਨਾਂ ਨੂੰ, ਮੈਂ ਸਵੇਰੇ ਕੀ ਖਾਓਗੇ?
ਖਾਓਗੇ ਨਹੀਂ? ਤੁਸੀਂ ਪੁੱਛਿਆ, ਤੁਸੀਂ ਕਿ ਸਵੇਰੇ ਛੋਲੇ ਭਟੂਰੇ ਬਣਾਈ, ਛੋਲੇ ਪੂੜੀਆਂ ਬਣਾਈਏ, ਆਪੇ ਕਹਿ ਕੂਕੇ ਤੇ ਮੁੜ ਕੇ ਕਹਿੰਦੇ ਮਿੱਸੀਆਂ ਰੋਟੀਆਂ ਖਾ ਲਾਂਗੇ। ਪੂਜੀ ਉੱਠ ਵੀ ਗਏ ਉਹ ਛੋਲੇ ਭੇਣ ਲਈ, ਮੁੜ ਕੇ ਕਹਿੰਦੇ, ਬਾਅਦ ਵਿੱਚ ਕਹਿੰਦੇ ਨਹੀਂ ਨਹੀਂ, ਚਲੋ ਆਪਾਂ ਬਾਹਰੋਂ ਮੰਗਾ ਲਾਂਗੇ, ਬਾਹਰੋਂ ਮੰਗਾ ਸਕਦੇ ਆ। ਤੇ ਬਾਅਦ ਚ ਐਟ the and ਕਹਿੰਦੇ ਮਿੱਸੀਆਂ ਮਿੱਸੀਆਂ ਦਾ ਆਟਾ ਗੁੰਨ।
ਮੈਂ
ਕੁਛ ਨਹੀਂ ਹੋ ਸਕਦਾ ਤੁਹਾਡਾ, ਤੁਸੀਂ ਜਾਓ ਜਾਓ ਸੋ
ਕਿੱਥੇ ਜਾਵਾਂ, ਕਿੱਥੇ ਸੋਵਾਂ, ਦੱਸ ਦੇ ਮੈਨੂੰ।
ਸੋ ਜਾਓ ਜਾ ਕੇ ਕਿਤੇ।
ਹਾਏ ਹਾਏ, ਕਮਾਲ ਆ। ਨਹੀਂ ਪਤਾ ਕੀ ਮੈਂ
ਤੁਸੀਂ ਗੱਲ ਹੀ ਕਿਉਂ ਕਰਦੇ ਜਦੋਂ ਫਿਰ ਉਹ
ਕਿਹੜੀ ਨਹੀਂ ਗੱਲ ਕਰਦੀ ਮੈਂ।
ਛੋਲੇ ਪੂੜੀਆਂ ਹੀ ਹੋਣੀ ਸਵੇਰੇ।
ਹਾਂ ਤੁਹਾਡੇ ਤੁਹਾਡੇ ਸ਼ੁਰੂਆਤ ਕੀਤੀ।
ਆਲੋ ਵੜੋ ਆ ਗਏ, ਹੋਰ ਆ ਗਏ ਉਤਰ ਕੀ। ਰਾਤ ਦੇ ਨਾ ਗਿਆਰਾਂ ਵਜੇ, ਗਿਆਰਾਂ ਤੋਂ ਵੀ ਉੱਤੇ ਟਾਈਮ ਹੋ ਗਿਆ ਤੇ ਮੈਂ ਇਹਨਾਂ ਨੂੰ ਕਹਿਣੀ ਸੌ ਜਾਓ, ਸੌ ਜਾਓ, ਸੌਂਦੇ ਕਿਉਂ ਨਹੀਂ ਆ? ਤੇ ਪਹਿਲੋਂ ਕਹਿੰਦੇ, ਮੈਂ ਹੀ ਇਹਨਾਂ ਨੂੰ ਕਹਿਤਾ, ਮੈਂ ਕਿਹਾ ਵੀ ਬੜਾ ਟਾਈਮ ਹੋ ਗਿਆ, ਛੋਲੇ ਪੂੜੀਆਂ ਨਹੀਂ ਖਾਦੇ ਕਿਉਂਕਿ ਦੋ ਮਹੀਨੇ ਹੋ ਗਏ ਆ। ਤੇ ਕਹਿੰਦੇ ਹਾਂ ਹਾਂ। ਮੈਂ ਕਿਹਾ ਮੈਂ ਕਿਹਾ ਵੈਸੇ ਤਾਂ ਮੈਂ ਮੰਮੀ ਨੂੰ ਸਵੇਰੇ ਕਿਹਾ ਕਿ ਮਿੱਸਾ ਆਟਾ ਹੀ ਗੁੰਨਿਓ, ਕਿ ਮਿੱਸਾ ਆਟਾ, ਪ੍ਰੋਪਰ ਮਿੱਸਾ, ਕਿਉਂਕਿ ਮੰਮੀ ਪਤਾ ਕੀ ਕਰਦੇ ਆ, ਜੋ ਦਾਲ ਸਬਜ਼ੀ ਪਈ ਹੁੰਦੀ ਸਾਰੀ ਰਾਤ ਦੂਧ ਦੀ, ਜੋ ਬਚੀ ਸਭ ਰੋਟੀ।
ਨਹੀਂ, ਮੈਂ ਮਨਾ ਕਰ ਰਹੀ ਹਾਂ, ਮੈਂ ਮਨਾ ਕਰ ਰਹੀ ਹਾਂ ਮੰਮੀ ਜੀ ਨੂੰ।
ਕੀ ਕੀ ਬਣਾ ਕਰ ਆਏ?
ਸਾਵਲ ਆ ਜਾ ਤੂੰ ਵੀ। ਮੈਂ ਕਿਹਾ ਮੰਮੀ ਜੀ, ਸਵੇਰੇ ਮਿੱਸਾ ਆਟਾ ਨਹੀਂ ਗੁੰਨਣਾ।
ਕੁਛ ਵੀ ਨਹੀਂ ਮਿਲਣਾ।
ਅਹ ਕਹਿੰਦੇ, ਮੈਂ ਕਹਿੰਦੇ ਕਿਉਂ? ਮੈਂ ਕਿਹਾ ਸਵੇਰੇ ਛੋਲੇ ਪੂੜੀਆਂ ਕਹਿੰਦੇ ਕਿ ਵੀ ਖਾਣੇ ਆ, ਤੇ ਕਹਿੰਦੇ ਫਿਰ ਛੋਲੇ ਭਿਉਂਦਾ। ਮੈਂ ਕਿਹਾ ਹਾਂਜੀ, ਡੇਢ ਕੋਲੀ ਭਿਉਂਦਾ।
ਹੋ ਡੇਢ ਗੋਲੀ ਥੋੜੀ, ਦੋ ਪਿਓ।
ਦੋ ਕਵਾਂ? ਅੱਛਾ
ਦੋ। ਉਹਨਾਂ ਨੂੰ ਛੋਲੇ ਲੱਭਣੇ ਨਹੀਂ ਆ। ਮੇਰੀ ਗੱਲ ਸੁਣੋ, ਸਾਰਾ ਕੁਝ ਤਾਂ ਮੈਨੂੰ ਦੱਸਣਾ ਪੈਣਾ।
ਹਾਂਜੀ,
ਇਹਨੂੰ ਚੰਗਾ ਮੈਂ ਆਪ ਹੀ ਉੱਠ ਜਾਂਦੀ।
ਦੱਸੋ ਕਿਹੜੀ
ਮੈਂ ਆਪਣੀ ਅੱਖਾਂ 'ਚ ਦਵਾਈ ਪਾਈ, ਮੈਂ ਤਾਂ ਨਹੀਂ ਗਈ। ਡਾਕਟਰ ਨੇ ਮੈਨੂੰ ਮਨਾ ਕੀਤਾ, ਤੂੰ ਲਾਈਟ ਦੇ ਵਿੱਚ ਤੁਰਨਾ ਨਹੀਂ, ਛੋਲੇ ਨਹੀਂ ਭਿਉਣੇ ਜਾ ਕੇ।
ਤੁਰਨਾ ਨੀ- ਕੀ ਬੋਲ ਰਹੇ ਜੇ ਮੁਝੇ ਲਾਈਟ ਨਹੀਂ ਤੁਰਨਾ।
ਲਾਈਟ ਚ ਨਹੀਂ ਕਹਿੰਦੇ ਕਿ ਗਰਮੀ ਚ ਨਹੀਂ ਜਾਣਾ, ਦਵਾਈ ਪਾਈਏ, ਗਰਮੀ ਚ ਨਹੀਂ ਜਾਣਾ।
ਨਹੀਂ, ਛੋਲੇ ਨਹੀਂ ਧੋਣੇ।
ਗਰਮੀ ਗਰਮੀ 'ਚ ਨਹੀਂ, ਗਰਮੀ 'ਚ ਮੈਂ ਸਭ ਕੁਝ ਕਰਦੀ ਆ।
ਤੁਹਾਨੂੰ ਲੱਗਦਾ ਮੈਂ ਪੱਖੀ ਚੱਲਦੇ ਤੁਹਾਨੂੰ ਏਦਾਂ ਕਰਕੇ ਕਹਿ ਕੇ ਜਾਂਦੀ।
ਅੱਜ ਕੱਲ੍ਹ ਮੈਂ ਜਾਣ ਕੇ ਨਹੀਂ ਉੱਠੀ।
ਹਾਂ, ਨਹੀਂ ਜਾਂਦੇ ਤੇ ਹੈਗੇ ਹੋ। ਅੱਜ ਸਾਰੀ ਸਫਾਈ ਕੀਤੀ ਹੈ।
ਤੇ ਉਹ ਨਾ, ਹੈਲੋ, ਮੇਰੀ ਗੱਲ ਸੁਣੋ, ਛੋਲੇ ਕੁਛ ਉੱਥੇ ਡੱਬੇ 'ਚ ਸਾਹਮਣੇ ਆ, ਕੁਛ ਇੱਧਰ ਜਿਹੜੀ ਉਹ ਵਾਲੀ ਅਲਮਾਰੀ ਛੋਟੀ ਵਾਲੀ ਆ, ਉਹਦੇ ਵਿੱਚ ਪੈਕਟ ਪਏ ਆ, ਉਹਦੇ 'ਚ ਆ। ਕਿਉਂਕਿ ਦੱਸਣਾ ਵੀ ਪੈਣਾ ਨਾ, ਸਮਾਨ ਹੀ ਨਹੀਂ ਇਹਨਾਂ ਨੂੰ ਲੱਭਣਾ। ਇਹਨਾਂ ਤੇ ਕਹਿਣਾ, ਮੰਮੀ ਨੇ ਕਹਿਣਾ ਖਾ ਖਸਮਾਂ ਨੂੰ, ਮੈਨੂੰ ਨਹੀਂ ਲੱਭਦੇ ਕਿੱਥੇ ਤੇਰੇ ਰੱਖੇ। ਤੇ ਮੈਨੂੰ ਹਾਸਾ ਇਹ ਗੱਲ ਦਾ ਆਇਆ ਕਿ ਮੈਂ ਆਪ ਹੀ ਪਹਿਲਾਂ ਇਹਨਾਂ ਨੂੰ ਕਹਿ ਦਿੱਤਾ ਕਿ ਹਨਾ ਵੀ ਬੜਾ ਟਾਈਮ ਹੋਇਆ ਖਾਦੇ ਨਹੀਂ, ਖਾਣੇ ਆ। ਫਿਰ ਮੈਂ ਆਪ ਹੀ ਕੈਨਸਲ ਕਰਤਾ ਕਿ ਨਹੀਂ ਉਹ ਹੈ ਨਾ ਛੱਡੋ ਪਰਾਂ, ਕੀ ਖਾਣੇ ਕਰ ਲਈ। ਫਿਰ ਮੈਂ ਕਿਹਾ ਚਲੋ ਛੋਲੇ ਕਰ ਲਈ ਭੈਣੇ ਆ, ਆਲੂ ਆਲੂ ਪੂੜੀਆਂ ਬਣਾਏ। ਹੋਰ ਪਤਾ ਜੀ ਸੁੱਤੇ ਹੋਏ ਉਹ ਵੀ ਪਰੇਸ਼ਾਨ ਹੋਣ ਡੇ ਵੀ ਕੀ ਕਰਨ ਡੇ।
ਤੁਸੀਂ ਹੱਸ ਲਓ ਪਹਿਲਾਂ ਹੀ ਆਵੇ।
ਤੇ ਫਿਰ ਮੈਂ ਕਿਹਾ- ਫਿਰ ਕਹਿੰਦੇ ਹਾਂਜੀ, ਸਾਵਲ ਦੇ ਪਾਪਾ ਹੀ ਕਹਿੰਦੇ ਠੀਕ ਆ, ਆਪਾਂ ਨਾ ਆਲੂ ਪੂੜੀਆਂ ਖਾ ਲਾਂਗੇ ਹਨਾ, ਵੀ ਉਹਨਾਂ ਨੂੰ ਵੀ ਇਹੀ ਕਿ ਹੁਣ ਫੇਰ ਉੱਥੇ ਜਾਣਾ ਕਿਚਨ, ਛੋਲੇ ਭੇਣ ਜਾਣਾ। ਮੈਂ ਕਹਿੰਦੀ ਦਲਜੀਤ ਦੀ ਕਹਿੰਦੇ ਚਲੋ, ਮੈਂ ਨਾ ਸਾਡੇ ਨੇਬਰੀ ਤੋਂ ਮੈਨੂੰ ਇੱਕ ਦਿਨ ਕਹਿੰਦੀ ਕਿ ਮੈਂ ਨਾ ਮੈਂ ਅੱਜ ਸਫਾਈ, ਹਨੇਰੀ ਬੜੀ ਆਈ ਆ ਤੇ ਮੈਂ ਅੱਜ ਸਫਾਈ ਕਰਨੀ ਆ, ਤੇ ਮੈਂ ਆਪਣੇ ਹਸਬੰਡ ਨੂੰ ਕਿਹਾ ਵੀ ਬਾਜ਼ਾਰੋਂ ਜਾ ਕੇ ਆਪਣਾ ਨਾਸ਼ਤੇ ਦਾ ਪ੍ਰਬੰਧ ਕਰ ਲਓ, ਮੈਂ ਨਹੀਂ ਜੀ ਅੱਜ ਬਣਾਉਣਾ।
ਤੇ ਮੈਂ ਉਹਨਾਂ ਦੀ ਗੱਲ ਕਰਦੀ ਤਾਂ ਉਹ ਕਰਦੇ ਕਰਦੇ ਕਹਿੰਦੇ ਹਾਂ ਚਲੋ ਛੋਲੇ ਪੂੜੀਆਂ ਖਾਵਾਂਗੇ।
ਪਾਪਾ ਜੀ ਪਾਸ ਕਰਿਓ, ਉਹ ਕਹਿੰਦਾ ਕਿ ਮੈਂ ਨਹੀਂ ਆਉਣਾ।
ਆ ਜਾਓ ਜਿੰਨੇ ਆਉਣਾ। ਮੈਂ ਤੇ ਕਿਹਾ ਆ ਲਓ ਫੜੋ ਕੈਮਰਾ, ਮੈਂ ਇੱਧਰ ਕਰ ਲਿਆ, ਮੇਰੇ ਮੂੰਹ ਤੇ ਕੈਮਰਾ ਤੁਹਾਨੂੰ ਕਿਉਂ ਡਿਆ ਵੀ।
ਉਹ ਕਹਿੰਦਾ ਮੈਂ ਮੈਂ ਨਹੀਂ ਆਉਣਾ। ਸਾਬਰ ਹੁਣ ਤੇ ਆ ਜਾ। ਸਭ ਨਹੀਂ ਨਹੀਂ ਕਰਦੇ, ਮੈਂ ਤੈਨੂੰ ਕਹਿਤਾ ਹੈ, ਨਹੀਂ ਕਰਦੇ।
ਤੇ ਫਿਰ ਮੈਂ ਗੱਲਾਂ ਗੱਲਾਂ 'ਚ ਮੈਂ ਪਹਿਲਾਂ ਇਹਨਾਂ ਨੂੰ ਛੋਲੇ ਪੂੜੀਆਂ, ਮੈਨੂੰ ਹਾਸਾ ਇਸ ਗੱਲ ਦਾ ਆਇਆ ਵੀ ਬਾਰਾਂ ਵਜੇ ਨੂੰ ਤਿਆਰ ਹੈ, ਪਹਿਲਾਂ ਗੱਲਾਂ ਗੱਲਾਂ 'ਚ ਇਹਨਾਂ ਨੂੰ ਮੈਂ ਛੋਲੇ ਪੂੜੀਆਂ ਤੇ ਜੇ ਹਨਾ ਛੋਲੇ ਪੂੜੀਆਂ ਖਵਾਏ, ਫਿਰ ਮੈਂ ਇਹਨਾਂ ਨੂੰ ਆਲੂ ਪੂੜੀ ਖਵਾਈ, ਆਲੂ ਪੂੜੀ ਖਵਾ ਕੇ ਫਿਰ ਮੈਂ ਇਹਨਾਂ ਨੂੰ ਕਿੱਥੇ ਲਿਆਂਦਾ, ਫਿਰ ਮੈਂ ਮਿੱਸੇ ਪ੍ਰਸ਼ਾਦਿਆਂ ਤੇ ਲਿਆਂਦਾ। ਪਰ ਉਹ ਦਲਜੀਤ ਜੀ ਨੇ ਇੰਨੀ ਹਿੰਮਤ ਮਾਰੀ ਕਿ ਉਹਨਾਂ ਨੇ ਸਵੇਰ ਦਾ, ਮੈਂ ਕਿਹਾ ਪਹਿਲਾਂ ਮੈਂ ਇਹਨਾਂ ਨੂੰ ਆਪਣੇ ਛੋਲੇ ਪੂੜੀਆਂ ਖਵਾਈਆਂ, ਛੋਲੇ ਪੂੜੀਆਂ ਤੋਂ ਮੈਂ ਇਹਨਾਂ ਨੂੰ ਖਵਾਏ ਆਲੂ ਪੂੜੀਆਂ ਖਵਾਈਆਂ, ਆਲੂ ਪੂੜੀਆਂ ਤੋਂ ਮੈਂ ਮਿੱਸੀ ਰੋਟੀ ਖਵਾਈ।
ਹੂੰ ਹਾਂ, ਰਾਤੋਂ ਰਾਤ ਹੀ ਸਾਰਾ ਕੁਝ ਖਵਾ ਕੇ ਭਾਜੀ ਕਹਿੰਦੇ ਕੜਾਈ ਵੀ ਧਰ ਦੋ। ਭਾਜੀ ਕਹਿੰਦੇ ਕੜਾਈ ਧਰੋ, ਆਟਾ ਗੁੰਨੋ ਤੇ ਹੁਣੇ ਛੋਲੇ ਬਣ ਜਾਂਦੇ ਆ ਤੇ ਫਿਰ ਖਾਈਏ।
ਹਾਂ, ਤੇ ਫਿਰ ਮੈਂ ਕਿਹਾ ਮੈਂ ਕਿਹਾ ਨਹੀਂ ਅੱਜ ਨਹੀਂ, ਸਵੇਰੇ ਆਪਾਂ ਮਿੱਸੀ ਰੋਟੀ ਖਾ ਲਾਂਗੇ, ਮੈਂ ਤੁਹਾਨੂੰ ਨਾ ਦੁਪਹਿਰੇ ਬਣਾ ਦੂੰਗੀ, ਕਿਉਂਕਿ ਬਣਾਉਣੇ ਤੇ ਮੈਨੂੰ। ਮੈਂ ਕਹਿੰਦੇ ਆ, ਕਹਿੰਦੇ ਰਾਮ ਕਹਿੰਦੀ ਭੂਜੀ ਕੀ ਆ ਤੁਸੀਂ ਲਾਰੇ ਜੇ ਲਾ ਕੇ
ਨਹੀਂ, ਕਹਿੰਦੇ ਕੀ ਤੂੰ ਹੀ ਮੂੰਹ 'ਚ ਸਵਾਦ ਪਾ ਕੇ ਤੇ ਫਿਰ ਤੁਸੀਂ ਖਰਾਬ ਕਰ ਦਿੰਦੇ ਹੋ ਮੂੰਹ ਦਾ ਸਵਾਦ।
ਫੇਰ ਤੁਸੀਂ ਖਵਾ ਖਰਾਬ ਕਰ ਦਿੰਦੇ ਜੇ। ਮੈਂ ਫਿਰ ਸੋਚਿਆ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਤੁਹਾਨੂੰ ਬਣਾ। ਫਿਰ ਫਿਰ ਦਲਜੀਤ ਦੀ ਨੇ ਹਿੰਮਤ ਮਾਰੀ, ਦਲਜੀਤ ਦੀ ਜਾ ਕੇ ਉਹ ਮੰਮੀ ਪਿਆ ਲੱਗੇ ਛੋਲੇ ਕਿ ਤੁਸੀਂ?
ਫਿਰ ਨਹੀਂ ਆਏ ਮੈਂ। ਨਹੀਂ ਤਾਂ ਹਾਂ, ਮੰਮੀ ਚੱਲੇ। ਅਹ ਤੁਹਾਨੂੰ ਚਾਦਰ ਪਤਲੀ ਆ ਗਈ ਸੀ ਨਾ ਤੇ ਉਹ ਵੀ ਚੇਂਜ ਕਰਨ ਗਈ ਸੀ ਤੇ ਮੈਂ ਚੱਲ ਮੈਂ ਉੱਠੀ ਆ ਤੇ ਹੁਣ ਮੈਂ ਉਹ ਵੀ ਕੰਮ ਕਰ ਆਵਾਂ।
ਹਾਂ
ਫਿਰ ਮੈਂ ਉਹ ਵੀ ਕੰਮ ਕਰ ਆਈ।
ਹਾਂ, ਤੇ ਹੁਣ ਮੰਮੀ ਜੀ ਲੱਗੇ ਆ ਛੋਲੇ ਭੇਣ, ਮੂੰਹ ਦਾ ਸਵਾਦ ਹੀ ਹੈ ਨਾ।
ਪਹਿਲਾਂ ਮੈਂ ਮੰਮੀ ਜੀ ਨੂੰ ਕਿਹਾ ਕਿ ਸਾਹਮਣੇ ਲੈ ਲਿਓ ਸਾਰੇ, ਜੇ ਉਹ ਘੱਟ ਪੈਣਗੇ ਤੇ ਫਿਰ ਮੈਂ ਕਿਹਾ ਦੂਸਰੀ ਜਿਹੜੀ ਨਿੱਕੀ ਅਲਮਾਰੀ ਉਹਦੇ ਵਿੱਚ ਕੱਢ ਲਿਓ।
ਹਾਂ ਹਾਂ,
ਉਹ ਕਰਕੇ ਆਈ ਹਾਂ।
ਅੱਛਾ, ਉਹਨੇ ਕਿਹਾ ਦੋ ਕੌਲੀਆਂ ਤੋਂ ਘੱਟ ਨਾ ਭਿਓ, ਕਿਉਂਕਿ ਦੋ ਕੌਲੀਆਂ ਤੋਂ ਘੱਟ ਨਹੀਂ ਚੱਲਣੇ।
ਇੱਕ ਪਰਸੈਂਟ ਰਹਿ ਗਿਆ ਬਸ।
ਕੀ ਇੱਕ ਪਰਸੈਂਟ?
ਦੋ ਕੌਲੀਆਂ ਕਰ ਲੈਣ, ਦੋ ਕੌਲੀਆਂ ਭੇਣ।
ਹਾਂਜੀ, ਦੋ ਕੋਲੀਆਂ ਗਈਆਂ, ਦੋ ਕੋਲੀਆਂ ਗਈਆਂ।
ਹਾਂ, ਤੇ ਹੁਣ ਫਿਰ ਨਾ ਵੇਖ ਲਓ, ਖਾਣ ਲਈ ਬੰਦਾ ਕੀ ਨਹੀਂ ਕਰਦਾ। ਹੁਣ ਇਹਨਾਂ ਨੂੰ ਕਸ਼ਟ ਕਰਨਾ ਪਿਆ, ਫਿਰ ਗਾਂ ਮੰਮੀ ਜੀ ਨੂੰ ਵੀ ਉਠਾਤਾ। ਪਰ
ਮੰਮੀ ਜੀ ਨੂੰ ਤੇ ਉਹਨੇ ਵੀ ਉਠਾਤਾ ਸਾਵਲ ਨੇ ਜਾ ਕੇ।
ਕੀ ਕਹਿੰਦਾ?
ਸਾਵਲ ਨੇ ਜਾ ਕੇ ਨਾ ਕੋਈ ਪਤਾ ਨਹੀਂ ਕੀ ਦੇਖਣ ਨਹੀਂ ਮੰਮੀ ਤੇ ਉਹ ਦੇਖਣ ਲੱਗ ਪਏ ਹਨਾ, ਇਹ ਵੀ ਦੇਖਣ ਲੱਗ ਪਿਆ ਤੇ ਮੰਮੀ ਜੀ ਨੂੰ ਲੱਗਾ ਕਿ ਵੀ ਇਹਨੇ ਮੇਰੇ ਪੈਨ ਲਾਇਆ ਰੈੱਡ ਕਲਰ ਦਾ।
ਹੂੰ,
ਮੰਮੀ ਕਹਿੰਦੇ, ਮੰਮੀ ਨੇ ਕੁਝ ਚਪੇੜ ਮਾਰਤੀ ਇਹਦੇ। ਕਹਿੰਦਾ ਗੁੱਸੇ ਚ ਆ ਗਿਆ, ਕਹਿੰਦਾ ਮੈਂ ਕਿਹੜਾ ਉੱਥੇ ਕੁਝ ਕੀਤਾ ਹੈ ਅੰਮਾ ਦਾਦੀ ਮੰਮਾ। ਕਹਿੰਦੇ ਤੂੰ ਮੈਨੂੰ ਤੰਗ ਕਿਉਂ ਕਰਦਾ, ਤੂੰ ਮੈਨੂੰ ਹੀ ਕਿਉਂ ਪਰੇਸ਼ਾਨ ਕਰਦਾ ਹੈ? ਸਾਵਲ ਦੇ ਬੜੇ ਅਜੀਬ ਕੰਮ ਨੇ।
ਸਾਵਲ ਨੂੰ ਮਜ਼ਾ, ਸਾਵਲ ਨੂੰ ਬੜਾ ਮਜ਼ਾ ਆਉਂਦਾ ਦਾਦੀ ਮੰਮਾ ਨੂੰ ਤੰਗ ਕਰਨਾ।
ਹਾਂ, ਸਾਵਲ ਕਿਤੇ ਮੰਮੀ ਦੀ ਵੀਡੀਓ ਬਣਾ ਦਿੰਦਾ ਹੈ, ਮੰਮੀ ਅਹ, ਵੇਖਦੇ ਵੇਖਦੇ ਵੀਡੀਓ ਸੌ ਜਾਂਦੇ ਨੇ, ਉਹਨਾਂ ਦੇ ਵੀਡੀਓ ਕਲਿੱਪ ਬਣਾ ਬਣਾ ਕੇ ਸਾਡਾ ਜਿਹੜਾ ਫੈਮਿਲੀ ਗਰੁੱਪ ਹੈ ਉਹਦੇ 'ਚ ਪਾ ਦਿੰਦਾ ਆ।
ਫਿਰ ਮੰਮੀ ਜੀ ਨੂੰ ਗੁੱਸਾ ਆਉਂਦਾ ਇਹਦੇ ਤੇ ਕਿ ਵੀ ਤੂੰ ਮੈਨੂੰ ਤੰਗ ਕਰਦਾ ਆ, ਕਿਉਂਕਿ ਹੁਣ ਬਜ਼ੁਰਗ ਹੋ ਗਏ, ਤੁਹਾਨੂੰ ਪਤਾ ਫਿਰ ਜਲਦੀ ਪਰੇਸ਼ਾਨ ਹੋ ਜਾਂਦੇ ਮੰਮੀ।
ਨਹੀਂ ਤੇ ਮੰਮੀ ਆਪ ਪਤਾ ਕੀ ਕਰਦੇ, ਮੈਂ ਕੱਲ ਵੇਖਿਆ, ਪਤਾ ਨਹੀਂ ਕਿੰਨੇ ਕਿੰਨੇ ਮੇਰੇ ਰਿਸ਼ਤੇਦਾਰਾਂ ਨੇ ਵੇਖੀ ਹੋਣੀ ਆ। ਮੈਂ ਨਾ ਉਤਰਾ ਰਬੀ
ਹਾਂ, ਉਹੀ ਨਾ, ਬਜ਼ੁਰਗਾਂ ਦੀ ਨਿਸ਼ਾਨੀ ਆ ਗਈ।
ਮੈਂ ਨਾ ਰਬੀਨਾ ਦੇ ਵਿਆਹ ਦੀ ਮੂਵੀ ਲਾਈ, ਉਹ ਮੈਨੇ ਆਪਣੇ ਕੈ- ਆਪਣੇ ਫੋਨ ਤੋਂ ਹੀ ਵੀਡੀਓ ਲਾਈਆਂ ਮੈਂ ਟੀਵੀ ਤੇ, ਤੇ ਮੈਂ ਨਾ ਬੈਠੀ ਵੇਖਣ ਡਈ ਤੇ ਮੈਨੂੰ ਬੜੀਆਂ ਚੰਗੀਆਂ ਲੱਗਣ ਡੀਆਂ, ਤੇ ਮੈਂ ਨਾ ਨਾਲ ਨਾਲ ਗਿੱਧਾ ਪਾਉਂਦੀ, ਤਾੜੀਆਂ ਪਾਉਂਦੀ, ਨਾ ਹੱਸਣ ਡਈ, ਤੇ ਉਹ ਮੰਮੀ ਨੇ ਪਤਾ ਨੀ ਚੁੱਕ ਕੇ ਵੀਡੀਓ ਤੇ ਉੱਥੇ YouTube ਤੇ ਫੇ ਆਓ ਫੇ ਮੰਮੀ ਫੇਸਬੁੱਕ ਤੇ ਆਪਣੀ ਸਟੋਰੀ ਪਾਈ।
ਭਾਬੀ ਜੀ ਤਾੜੀਆਂ ਮਾਰਨ ਦੇ ਤੇ ਨਾਲ ਹੱਸਣ ਦੇ। ਫੇਸਬੁੱਕ ਤੇ ਫੇਸਬੁੱਕ ਤੇ ਆਪਣੀ ਸਟੋਰੀ ਪਾਈ।
ਅਚਾਨਕ ਮੈਂ ਕਿਤੇ ਫੋਨ ਖੋਲਿਆ ਤਾਂ ਉਹ ਕਿਤੇ ਗਿਆਰਾਂ ਘੰਟੇ ਪਹਿਲੋਂ ਦੀ ਪਈ। ਮੈਂ ਕਿਹਾ, ਮੰਮੀ ਆ ਕੀ ਕੀਤਾ? ਕਹਿੰਦੇ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਕੁਝ ਨਹੀਂ ਕੀਤਾ।
ਅਸੀਂ ਤਾਂ ਦੁਪਹਿਰੀ ਦੋ ਵਜੇ ਦੇਖੀਏ ਤੇ ਉਹ ਰਾਤ ਦੀ ਗਿਆਰਾਂ ਵਜੇ ਦੀ ਪਈ ਸੀ।
ਉਹ ਰਾਤ ਰਾਤ ਕਿਤੇ ਗਿਆਰਾਂ, ਜਦੋਂ ਮੈਂ ਵੇਖੀ ਨਾ, ਉਦੋਂ ਉਹਨੂੰ ਪਈ ਨੂੰ ਗਿਆਰਾਂ ਘੰਟੇ ਹੋ ਗਏ, ਉਹ ਪਤਾ ਨਹੀਂ ਕਿੰਨੇ ਕਿੰਨੇ ਨੇ ਵੇਖੀ ਹੋਣੀ। ਮੈਂ ਕਿਹਾ, ਮੰਮੀ ਆ ਕੀ ਕੀਤਾ? ਮੰਮੀ ਕਹਿੰਦੇ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਕੁਝ ਪਾਇਆ ਨਹੀਂ। ਮੈਂ ਕਿਹਾ, ਇਹ ਪਾਇਆ ਨਹੀਂ ਤੇ ਆਪੇ ਥੋੜੀ ਪੈ ਗਿਆ, ਤੁਸੀਂ ਕੁਝ ਪਾਇਆ।
ਵਿੱਕੀ ਭਾਈ ਉਹਨਾਂ ਨੇ ਸਭ ਨੇ ਵੇਖੀ ਹੈ।
ਤੇ ਉਹ ਤਾਂ ਮੈਂ ਉਤਰੇ ਨਾਰਮਲ ਅਸੀਂ ਬੈਠੇ ਕਰਨ ਦੇ ਤੇ ਉਹ ਮਤਲਬ ਮੈਨੂੰ ਵਧੀਆ ਲੱਗੇ ਤੇ ਮੈਂ ਨਾਲ ਨਾਲ ਨਾ
ਭਾਬੀ ਜੀ ਮਾਰ ਤਾੜੀਆਂ ਮਾਰਨ ਦੇ ਤੇ ਨਾਲ ਵੇਖਣ ਦੇ ਵੀਡੀਓ ਤੇ ਉਹ ਸਟੋਰੀ
ਮੈਂ ਤਾੜੀਆਂ ਮਾਰਨ ਡਈ ਵੀ ਕੀ ਹੋਣ ਡਿਆ ਆ ਤੇ ਹਨਾ ਕਿੱਦਾਂ ਕੋਈ ਵੀ ਪੁਰਾਣੀ ਵੀਡੀਓ ਵੇਖ ਕੇ ਮੈਨੂੰ ਚੰਗਾ ਲੱਗਣ ਡਿਆ ਸੀ ਰਬੀਨਾ ਦੇ ਵਿਆਹ ਦੀ। ਤੇ ਮੰਮੀ ਉਹਨਾਂ ਨੇ ਸਾਡੇ ਨੇ ਵਾਇਰਲ ਕਰਤੀ। ਮੈਨੂੰ ਲੱਗਦਾ ਮੈਂ ਰਾਤੋਂ ਰਾਤ ਉਸ ਤਰ੍ਹਾਂ ਤੇ ਵਾਇਰਲ ਨਹੀਂ ਹੋਣਾ, ਇਸ ਤਰ੍ਹਾਂ ਹੋ ਜਾਣਾ, ਮੰਮੀ ਨੇ ਕਰ ਦੇਣਾ ਸਾਨੂੰ। ਸੋ ਵੇਲੋ ਜੀ, ਖਾਣ ਲਈ ਹਨਾ ਬੰਦਾ ਭੱਜਦਾ ਭੱਜ ਦੌੜ ਕਰਦਾ ਹੈ।
ਬਹੁਤ, ਹਾਂ, ਬਹੁਤ ਕੁਛ ਕਰਨਾ ਪੈਂਦਾ, ਬਹੁਤ ਕੁਛ ਕਰਨਾ ਪਿਆ ਮੈਨੂੰ।
ਬੜਾ ਕਸ਼ਟ ਕਰਨਾ ਪਿਆ ਤੁਹਾਨੂੰ ਫਿਰ।
ਫਿਰ ਮੈਨੂੰ ਇਹ ਸੀਗਾ ਕਿ ਜਦ ਬੱਚਿਆਂ ਨੇ ਕਿਹਾ ਹੀ ਰੱਬ ਨੇ ਕਿਹਾ ਕਿ ਵੀ ਕੀ ਹੈ ਭੂਜੀ, ਤੁਸੀਂ ਮੂੰਹ 'ਚ ਸਵਾਦ ਪਾ ਕੇ ਤੇ ਫਿਰ ਉਸੇ ਟਾਈਮ ਵੀ ਤੁਸੀਂ ਉਹਨੂੰ ਖਤਮ ਕਰ ਦਿੰਦੇ।
ਹਾਏ ਹਾਏ, ਹੁਣ ਤੁਸੀਂ ਇੱਕੋ ਗੱਲ ਦੱਸੀ ਜਾਂਦੇ।
ਮੈਂ ਇੱਕੋ ਗੱਲ ਤਾਂ ਆਂਦਾ ਸੀ ਵੀ ਕਿ ਤੇਰੇ ਸਵਾਦ ਕਰਕੇ ਮੈਨੂੰ ਜਾਣਾ ਪਿਆ।
ਇੱਕ ਵਾਰ ਪਤਾ ਕੀ ਹੈ,
ਤੁਹਾਡਾ ਸਵਾਦ ਨਹੀਂ ਹੈਗਾ।
ਨਾ, ਮੈਂ ਤੇ ਪੁੱਤਾਂ ਦੀ ਚਟਨੀ ਨਾਲ ਹੀ ਖਾ ਲੈਣੀ ਸੀ।
ਗੱਲ ਕੀ ਹੈ ਕਿ ਹੁਣ ਆ ਜਾ ਕੇ ਨਹੀਂ, ਹੁਣ ਬਲੀ ਦਾ ਬੱਕਰਾ ਮੈਂ ਬਣਨਾ, ਮੈਨੂੰ ਹੁਣ ਸਵੇਰੇ ਛੋਲੇ ਪੂੜੀਆਂ ਗਰਮੀ 'ਚ ਬਣਾਉਣੇ,
ਹਾਂ, ਤੁਸੀਂ ਵੀ ਤੇ ਕਿਹਾ ਸੀਗਾ ਕਿ ਹਾਂ, ਸਹੀ ਕਿਹਾ, ਏਦਾਂ ਹੀ ਕਰਦੇ ਪਏ ਹੋ ਤੁਸੀਂ।
ਹੂੰ।
ਗਰਮੀ 'ਚ ਹੁਣ ਮੈਨੂੰ ਛੋਲੇ ਪੂੜੀਆਂ ਬਣਾਉਣੇ ਪੈਣੇ ਤੇ ਇਹਨਾਂ ਨੂੰ ਸਵਾਦ ਬੜਾ ਆਉਣਾ ਖਾਣ ਦਾ, ਕਿਉਂਕਿ ਇਹਨਾਂ ਦੇ ਅੰਦਰ ਬਹਿ ਜਾਣਾ। ਹਾਂਜੀ ਹਾਂਜੀ, ਤੁਸੀਂ ਬਣਾਏ ਹੋ, ਤੁਹਾਨੂੰ ਵੈਦਰ ਔਰੇਂਜ ਵਾਲਾ ਨਹੀਂ ਆ।
ਬਰਾਊਨ ਵਾਲੇ ਕਲਰ, ਔਰੇਂਜ ਵਾਲੇ ਨਹੀਂ ਖਾਣੇ ਵੀ, ਮਤਲਬ ਲਾਈਟ ਕਲਰ ਨਹੀਂ ਖਾਣਾ, ਡਾਰਕ ਕਲਰ ਵਾਲੇ ਬਣਾਉਣਾ।
ਅੱਛਾ।
ਤੇ ਨਾ ਤਰੀ ਤਰੀ ਨਾ ਕਰ ਦਿਓ।
ਉਹ ਰਾਵਣੀ ਤੇ ਬਣਾਏਗੀ,
ਅੱਛਾ, ਤੁਸੀਂ ਬਣਾਓਗੇ?
ਨਹੀਂ, ਮੈਂ ਨਹੀਂ ਬਣਾਉਂਗੀ, ਮੈਂ ਸੌਂਗੀ।
ਅੱਛਾ, ਠੀਕ।
ਤੈਨੂੰ ਮੈਂ ਕਿੱਕ ਕਰਕੇ ਤੈਨੂੰ ਬਾਹਰ ਕੱਢੂੰਗੀ। ਤੁਸੀਂ ਦੋਨੇ ਪੜੋਗੇ ਤੇ ਫਿਰ ਬਣਨਗੇ। ਫਿਰ ਜੋ ਅਸੀਂ ਕਹੀਏ ਉਹ ਕਰ ਹੀ ਲੈਂਦੇ ਹਾਂ। ਦੇਖੋ, ਛੋਲੇ ਬਣ ਗਏ ਨੇ, ਸਵੇਰੇ ਸਵੇਰੇ ਧਰਤੇ ਸੀ ਭਾਬੀ ਜੀ ਨੇ, ਤੇ ਪੂੜੀਆਂ ਉਹਨਾਂ ਨੇ ਬਾਹਰ ਬਣਾਤੀਆਂ, ਨਾਲ ਉਹਨਾਂ ਨੇ ਬਣਾਈ ਚਟਣੀ। ਕਿੱਦਾਂ ਜੀ ਮਹਾਰਾਜ, ਅੱਜ ਬਣਾਈ ਚਟਣੀ?
ਵਧੀਆ ਜੀ, thank you.
ਹਾਂਜੀ,
ਵਧੀਆ, ਬਹੁਤ ਵਧੀਆ।
ਰਾਤੀ ਦੇਖ ਲਓ ਡਿਸਾਈਡ ਕੀਤਾ ਸੀ ਬਾਰਾਂ ਵਜੇ ਨਾਲ ਤੇ ਬਣ ਗਈ। ਅੱਜ ਸਾਡੀ ਬਾਹਰ ਵਾਲੀ ਰਸੋਈ ਵਿੱਚ ਫੁਲਕੇ ਬਣ, ਉਹ ਸੌਰੀ, ਪੂੜੀਆਂ ਬਣ ਰਹੀਆਂ ਨੇ। ਛੋਟੀ ਜਿਹੀ ਕੜਾਈ ਰੱਖੀ ਹੈ।
ਫਿਰ ਅਸੀਂ ਰਾਤ ਸਲਾਹ ਕੀਤੀ ਤੇ ਹੁਣ ਬਣਾਉਣੀਆਂ ਪੈ ਗਈਆਂ।
ਹਾਂਜੀ,
ਗਰਮੀ 'ਚ ਪੂੜੀਆਂ।
ਲਓ ਜੀ, ਛਕੋ ਤੁਸੀਂ ਵੀ। ਜਿਹੜੇ ਤੇ ਲਵਰ ਹੋਣਗੇ ਪੂੜੀਆਂ ਛੋਲੇ ਦੇ, ਉਹ ਤੇ ਵੇਖ ਕੇ ਕਹਿਣਗੇ, ਵਾਹ ਵਾਹ ਨਵਨੀਤ ਕੌਰ ਜੀ, ਬਹੁਤ ਸੋਹਣੀ ਪੂੜੀ ਬਣਾਈ ਤੁਸੀਂ।
ਇਹ ਆਟੇ ਦੀਆਂ ਪੂੜੀਆਂ ਤੇ ਸਰੋਂ ਦੇ ਤੇਲ 'ਚ ਬਣਾਈਆਂ ਅਸੀਂ, ਨਾ ਰਿਫਾਈਨ 'ਚ ਵੀ ਨਹੀਂ ਬਣਾਈਆਂ, ਤੇ ਵੇਖੋ ਕਿੱਡੀਆਂ ਵਧੀਆ ਬਣੀਆਂ।
ਬਾਰਾਂ ਵਜੇ ਡਿਸਾਈਡ ਕੀਤਾ ਤੇ ਦੇਖ ਲਓ।
ਰਾਤ ਬਾਰਾਂ ਵਜੇ ਡਿਸਾਈਡ ਕੀਤਾ ਅਸੀਂ, ਫਿਰ ਜਿਹੜਾ ਕੰਮ ਸੋਚ ਲਿਆ ਹੋਵੇ ਫਿਰ ਉਹੀ ਕਰਕੇ ਰਹਿੰਦੇ ਆ, ਭਾਵੇਂ ਜਿੰਨੀ ਮਰਜ਼ੀ ਗਰਮੀ ਹੋਵੇ। ਆਹਾ ਹਾ ਹਾ ਹਾ।
ਥੋੜੀ ਥੋੜੀ ਹਵਾ ਵਗਣ ਲੱਗ ਪਈ ਆ। ਬਾਬਾ ਜੀ ਨੂੰ ਤਰਸ ਆ ਗਿਆ ਤੁਹਾਡੇ ਤੇ ਕਿ ਵੀ ਇਹਨਾਂ ਦੀਆਂ ਅੱਖਾਂ ਰਹਿ ਜਾਣੀਆਂ ਨੇ, ਅੱਗੇ ਇਨਫੈਕਸ਼ਨ ਹੋਈ ਆ।
ਕੋਈ ਨਹੀਂ, ਅਸੀਂ ਲਿਆਂਦੇ ਆ ਡ੍ਰੌਪਸ ਪਾਉਣ ਲਈ।
ਠੀਕ ਹੈ ਜੀ। ਤੇ ਚਲੋ ਹੁਣ ਛਕਦੇ ਆ ਸਾਰੇ ਜਣੇ। ਪੇੜਾ ਤੁਹਾਡਾ ਭੁੜਕਣ ਡਿਆ, ਕੀ ਗੱਲ ਹੈ?
ਭੁੜਕਣ ਡਿਆ।
ਹਾਂਜੀ, ਡਿਆ ਡਿਆ। ਦੇਖੋ ਕਿੰਨੀ ਸੋਹਣੀ ਗੋਲ ਰੋਟੀ ਵੇਲੀ ਜਾਂਦੀ ਹੈ।
ਇਹ ਆ ਗਈ ਜੇ ਪੂੜੀ ਤੇਲ 'ਚ। ਕਈ ਕਹਿੰਦੇ ਪੂੜੀਆਂ ਫੁੱਲਦੀਆਂ ਨਹੀਂ, ਕਿਉਂਕਿ ਫੁੱਲਦੀਆਂ ਇਸ ਕਰਕੇ ਨਹੀਂ, ਇੱਕ ਤੇ ਸੇਕ ਘੱਟ ਹੁੰਦਾ ਤੇ ਦੂਜਾ ਜਿਹੜਾ ਉਹਦੇ ਉੱਤੇ ਨਾ, ਜਿਸ ਤਰ੍ਹਾਂ ਮੈਂ ਇਸ ਤਰ੍ਹਾਂ ਤੇਲ ਪਾਇਆ, ਇਸ ਤਰ੍ਹਾਂ ਇਸ ਤਰ੍ਹਾਂ ਹਿਲਾਉਂਦੀ ਗਈ, ਇਸ ਤਰ੍ਹਾਂ ਹਿਲਾਉਂਦੇ ਜਾਓ ਤੇ ਬੜੀਆਂ ਵਧੀਆ ਪੂੜੀਆਂ ਆਟੇ ਦੀਆਂ ਬਣਦੀਆਂ। ਮੈਂ ਅਸੀਂ ਹਮੇਸ਼ਾ ਆਟੇ ਦੀ ਬਣਾਉਣੀ, ਮੈਦੇ ਦੀਆਂ ਕਦੀ ਨਹੀਂ ਬਣਾਈਆਂ।
ਹਾਂਜੀ, ਸਹੀ ਗੱਲ ਆ। ਬਹੁਤ ਹੀ ਰੇਅਰ, ਇੱਕ ਅੱਧੀ ਵਾਰ ਬਣਾਈ ਮੈਨੂੰ ਲੱਗਦਾ।
ਇੱਕ ਤਾਂ ਇਹ ਜਿਹੜਾ ਨਾ, ਕਦੀ ਨਹੀਂ ਬਣਾਈਆਂ ਹੀ ਨਹੀਂ।
ਗੁਰਜੀਤ ਜਦੋਂ ਆਈ ਸੀ ਉਦੋਂ ਮੈਨੂੰ ਲੱਗਦਾ ਬਣਾਈ ਸੀ।
ਉਹਨਾਂ ਨੇ ਬਣਾਈ ਹੋਊਗੀ, ਮੈਂ ਨਹੀਂ ਕਦੀ ਆਟੇ ਇਹਨੂੰ ਮੈਦੇ ਨੂੰ ਹੱਥ ਲਾਇਆ। ਮੈਦਾ ਸਾਡੇ ਘਰ ਚ ਆਉਂਦਾ ਹੀ ਬੜਾ ਘੱਟ ਆ।
ਤੇ ਚਲੋ ਜੀ, ਛਕਦੇ ਆ ਸਾਰੇ ਜਣੇ।
ਨਾਲ ਬਣਾਈ ਆ ਮੈਂ ਇੱਕ ਚਟਣੀ, ਉਹਦੀ ਰੈਸਪੀ ਨਹੀਂ ਦਿੱਤੀ, ਤੇ ਉਹ ਵੀ ਖੱਟੀ ਮਿੱਠੀ ਚਟਣੀ ਹੈ।
ਉਹ ਵੀ ਦਿਖਾਈ ਹੈ ਮੈਂ।
ਚਲੋ ਕਿਸੇ ਦਿਨ ਬਣਾ ਕੇ ਦੱਸਾਂਗੇ ਤੁਹਾਨੂੰ ਕਿੱਦਾਂ ਬਣਾਈ ਆ ਇਹ ਵਾਲੀ। ਖਾਓ ਤੁਸੀਂ ਵੀ ਹੁਣ।
ਜੀ ਬਿਲਕੁਲ ਜੀ।